वो देखो, सब पानी दिख रहा है जहाँ रोड है।
ये भी पानी में ही डूबे हुए हैं।
ਪਾਣੀ ਉਤਰ ਨਹੀਂ ਰਿਹਾ, ਵੱਧ ਰਿਹਾ ਪਾਣੀ ਤਾਂ ਹੋਰ ਪਿੱਛੋਂ, ਕਿਉਂਕਿ ਅੱਗੇ ਜਾਣ ਦਾ ਰਸਤਾ ਹੀ ਨਹੀਂ ਹੈਗਾ ਪਾਣੀ ਦਾ ਜੀ। ਉਹਨਾਂ ਨੇ ਸਫਾਈ ਨਹੀਂ ਕੀਤੀ ਹੈ। ਆ ਪਿੱਛੋਂ ਆਉਂਦਾ ਪਾਣੀ ਬਾਰਿਸ਼ ਦਾ, ਉਰੇ ਇਕੱਠੇ ਹੋ ਕੇ, ਹਲੇ ਤਾਂ ਹੋਰ ਭਰੇਗਾ ਜੀ, ਪਿੱਛੋਂ ਬਹੁਤ ਜ਼ਿਆਦਾ ਪਾਣੀ ਆ ਰਿਹਾ। ਗਰੀਬ ਬੰਦੇ ਆ ਜਿਹੜੇ ਉੱਧਰ ਰਹਿੰਦੇ ਆ, ਕਿਉਂਕਿ ਤੁਸੀਂ ਇਹ ਲਾ ਲਓ ਨਾ ਤਾਂ ਉਹਨਾਂ ਕੋਲ ਟਰੈਕਟਰ ਹੈ ਵੀ ਟਰੈਕਟਰ ਤੇ ਆ ਕੇ ਵਿਚਾਰੇ ਰਾਸ਼ਨ ਪਾਣੀ ਲੈ ਜਾਣ।
ਜ਼ਮੀਨ ਡੁੱਬੀ ਹੋਈ ਹੈ, ਲੋਕ ਮਰ ਰਹੇ ਨੇ, ਰਾਸ਼ਨ ਤੋਂ ਮਰ ਰਹੇ ਨੇ, ਹਨੇ ਹਾਲਾਤ ਬੱਤਰ ਤੋਂ ਬੱਤਰ ਹੋਏ ਹੋਏ ਨੇ। ਤੁਸੀਂ ਜਿੱਥੇ ਖੜੇ ਹੋ ਇਹ ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ। ਇੱਕ ਮੋਹਾਲੀ ਜ਼ਿਲ੍ਹਾ ਆਪਣਾ ਹਨੀ ਮੰਨਿਆ ਹੋਇਆ ਜ਼ਿਲ੍ਹਾ ਹੈ। ਤੁਹਾਨੂੰ ਲੱਗਦਾ ਵੀ ਇਹ ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈਗਾ ਜੀ?
Jagbani ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ ਜਿੱਥੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਕਾਫੀ ਨੁਕਸਾਨ ਪੰਜਾਬ ਦਾ ਕੀਤਾ ਹੈਗਾ, ਤਾਂ ਤਕਰੀਬਨ 1400 ਤੋਂ ਵੱਧ ਪਿੰਡ ਹੜ੍ਹਾਂ ਦੇ ਵਿੱਚ ਡੁੱਬ ਗਏ ਨੇ, ਕਈ ਮੌਤਾਂ ਹੋ ਚੁੱਕੀਆਂ ਨੇ। ਇਸ ਵੇਲੇ ਅਸੀਂ ਮੋਹਾਲੀ ਦੇ ਅਧੀਨ ਆਉਂਦੇ ਪਿੰਡ ਸਨੌਲੀ ਵਿਖੇ ਮੌਜੂਦ ਹੈਗੇ ਹਾਂ। ਢਕੋਲੀ ਦੇ ਵਿੱਚ ਇਹ ਏਰੀਆ ਆਉਂਦਾ ਹੈਗਾ ਤੇ ਇਸ ਪਿੰਡ ਦਾ ਏਰੀਆ ਹੁਣ ਐਮਸੀ ਦੇ ਅੰਡਰ ਵੀ ਆਉਣ ਲੱਗ ਪਿਆ। ਪਰ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ, ਜਿਸ ਤਰੀਕੇ ਦੇ ਨਾਲ ਘੱਗਰ ਦਰਿਆ ਦੀ ਮਾਰ ਇਸ ਪਿੰਡ ਨੂੰ ਪੈਂਦੀ ਹੈ ਤਾਂ ਇਸ ਪਿੰਡ ਦੇ ਵਿੱਚ ਪਾਣੀ ਭਰ ਜਾਂਦਾ ਹੈ। ਤਾਂ ਕਿਸਾਨਾਂ ਦੀ ਫਸਲ ਡੁੱਬ ਗਈ ਹੈਗੀ ਹੈ ਇਸ ਏਰੀਏ ਦੇ ਵਿੱਚ, ਜਿੱਥੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਕੁਝ ਘਰ ਜਿਸ ਸਾਈਡ ਹੈਗੇ ਨੇ ਉਹ ਪਾਣੀ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਡੁੱਬ ਚੁੱਕੇ ਨੇ, ਯਾਨੀ ਕਿ ਇਸ ਪਿੰਡ ਦੇ ਕੁਝ ਘਰ ਜੋ ਹਲੇ ਵੀ ਨੇ ਬਿਨਾਂ ਬਿਜਲੀ ਤੋਂ ਰਹਿ ਰਹੇ ਨੇ। ਤੇ ਪ੍ਰਸ਼ਾਸਨ ਕਿਸ ਤਰੀਕੇ ਦੀ ਮਦਦ ਕਰ ਰਿਹਾ ਤੇ ਪਿੰਡ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਨੇ, ਗੱਲਬਾਤ ਕਰਾਂਗੇ। ਸਾਡੇ ਨਾਲ ਕੁਝ ਨੌਜਵਾਨ ਨੇ ਪਿੰਡ ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ? ਕਿੰਨੇ ਦਿਨ ਹੋ ਗਏ? ਪਾਣੀ ਹੁਣ ਕੁਝ ਉਤਰਿਆ? ਕਿਉਂਕਿ ਅੱਜ ਮੌਸਮ ਸਾਫ਼ ਰਿਹਾ।
ਨਹੀਂ ਵੀਰੇ, ਪਾਣੀ ਉਤਰ ਨਹੀਂ ਰਿਹਾ, ਵੱਧ ਰਿਹਾ ਪਾਣੀ ਤਾਂ ਹੋਰ ਪਿੱਛੋਂ, ਕਿਉਂਕਿ ਅੱਗੇ ਜਾਣ ਦਾ ਰਸਤਾ ਹੀ ਨਹੀਂ ਹੈਗਾ ਪਾਣੀ ਦਾ ਜੀ। ਉਹਨਾਂ ਨੇ ਸਫਾਈ ਨਹੀਂ ਕੀਤੀ ਹੈ। ਜੇ ਪਿਛਲੇ ਸਾਲ ਵੀ 23 'ਚ ਵੀ ਪੂਰਾ ਭਰ ਗਿਆ ਸੀਗਾ ਇੱਥੇ ਪਾਣੀ, ਉਸ ਤੋਂ ਬਾਅਦ ਤੁਸੀਂ ਆਹ ਲਾ ਲਓ ਕਿਸੇ ਨੇ ਆ ਕੇ ਸਫਾਈ ਹੀ ਨਹੀਂ ਕੀਤੀ। ਜੇ ਸਫਾਈ ਹੋ ਜੇ ਫਿਰ ਤਾਂ ਪਾਣੀ ਭਰਦਾ ਹੀ ਨਹੀਂ ਹੈਗਾ। ਆ ਪਿੱਛੋਂ ਆਉਂਦਾ ਪਾਣੀ ਬਾਰਿਸ਼ ਦਾ, ਉਰੇ ਇਕੱਠੇ ਹੋ ਕੇ, ਹਲੇ ਤਾਂ ਹੋਰ ਭਰੇਗਾ ਜੀ, ਪਿੱਛੋਂ ਬਹੁਤ ਜ਼ਿਆਦਾ ਪਾਣੀ ਆ ਰਿਹਾ।
ਕੌਣ ਕੌਣ ਸਰਪੰਚ ਹੈ ਜਾਂ ਐਮਸੀ ਇੱਥੇ ਤੁਹਾਡੇ?
ਨਹੀਂ, ਐਮਸੀ ਹੈ ਉਹਦੇ ਬੇਟੀ ਢਿੱਲੋਂ ਹੈ ਜੀ, ਉਹ ਤਾਂ ਆਇਆ ਹੀ ਨਹੀਂ ਹੈਗਾ ਜਿੱਦਾਂ ਬਣਿਆ ਜੀ ਉਰੇ, ਮੁੜ ਕੇ ਕਦੇ ਆ ਕੇ ਵੀ ਨਹੀਂ ਖੜਿਆ ਜੀ, ਨਾ ਕਿਸੇ ਪਿੰਡ ਵਾਲਿਆਂ ਨੇ ਦੇਖਿਆ, ਨਾ ਕੋਈ ਕੰਮ ਹੁੰਦਾ ਜੀ, ਕੁਛ ਨਹੀਂ ਉਹਨਾਂ ਦੇ ਪੱਲੇ ਤਾਂ।
ਹੂੰ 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 ਤੇ ਇਹ ਪਾਣੀ ਅਸੀਂ ਦੇਖ ਰਹੇ ਹਾਂ, ਕੁਝ ਲੋਕ ਆ ਵੀ ਰਹੇ ਨੇ, ਤੇ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਗੁਜ਼ਾਰਾ ਹੋ ਰਿਹਾ ਰਾਸ਼ਨ ਨੂੰ ਜਾਂ ਹੋਰ ਉਹ ਪਿੰਡ ਦੇ ਵਿੱਚ ਮਦਦ ਕਿਸ ਤਰੀਕੇ ਦੀ ਹੋ ਰਹੀ ਹੈ ਉਹਨਾਂ ਲੋਕਾਂ ਦੀ?
ਮਦਦ ਤਾਂ ਤਾਂ ਹੋਏਗੀ ਵੀਰੇ, ਉਹ ਤਾਂ ਗਰੀਬ ਬੰਦੇ ਆ ਜਿਹੜੇ ਉੱਧਰ ਰਹਿੰਦੇ ਆ, ਕਿਉਂਕਿ ਤੁਸੀਂ ਇਹ ਲਾ ਲਓ ਨਾ ਤਾਂ ਉਹਨਾਂ ਕੋਲ ਟਰੈਕਟਰ ਹੈ ਵੀ ਟਰੈਕਟਰ ਤੇ ਆ ਕੇ ਵਿਚਾਰੇ ਰਾਸ਼ਨ ਪਾਣੀ ਲੈ ਜਾਣ।
ਹੂੰ
ਉਹ ਤਾਂ ਵਿਚਾਰੇ ਗਰੀਬ ਬੰਦੇ ਆ ਬਾਈ, ਐਵੇਂ ਡੁੱਬ ਡੱਬ ਕੇ ਕੋਈ ਇੱਕ ਅੱਧਾ ਆਉਂਦਾ, ਉੱਥੇ ਖੱਡੇ ਆ ਬਹੁਤ ਬੜੇ ਬੜੇ, ਆਹ ਡਰ ਰਹਿੰਦਾ ਵੀ ਕਿਤੇ ਕੋਈ ਡੁੱਬ ਗਿਆ ਵੈਸੇ ਹੀ ਨਾ ਮਰ ਜਾਏ ਜੀ।
ਹੂੰ
ਬਾਕੀ ਤੁਸੀਂ ਇਹਨਾਂ ਨੂੰ ਪੁੱਛ ਲਓ ਸਰਦਾਰ ਜੀ ਨੂੰ, ਆ ਜਾਓ।
ਹੂੰ ਜੀ।
ਬਾਈ ਜੀ, ਕੀ ਕੀ ਹਾਲਾਤ ਕੀ ਨੇ ਹੁਣ ਅੰਦਰ? ਜੋ ਪਹਿਲਾਂ ਦੱਸ ਰਹੇ ਸੀ ਕਿ ਬਿਜਲੀ ਨਹੀਂ ਹੈਗੀ, ਜ਼ਮੀਨ ਕਿੰਨੀ ਕੁ ਡੁੱਬ ਗਈ ਹੈਗੀ ਹੈ, ਕਿੰਨੇ ਏਕੜ ਜ਼ਮੀਨ ਡੁੱਬ ਗਈ ਹੈ ਇੱਥੇ?
ਤੁਹਾਡੇ ਸਾਹਮਣੇ ਹੀ ਹੈ ਜੀ, ਜ਼ਮੀਨ ਡੁੱਬੀ ਹੋਈ ਹੈ, ਲੋਕ ਮਰ ਰਹੇ ਨੇ, ਰਾਸ਼ਨ ਤੋਂ ਮਰ ਰਹੇ ਨੇ, ਹਨੇ ਹਾਲਾਤ ਬੱਤਰ ਤੋਂ ਬੱਤਰ ਹੋਏ ਹੋਏ ਨੇ। ਇਸ ਪਿੰਡ 'ਚ ਉਦੇਵੀਰ, ਵਾਰਡ ਨੰਬਰ 12 'ਚ ਇਹ ਪਿੰਡ ਪੈਂਦਾ ਹੈ। ਉਦੇਵੀਰ ਸਿੰਘ ਢਿੱਲੋਂ ਜਿਹੜੇ MC ਨੇ ਇੱਥੇ ਦੇ, ਅਸੀਂ ਤਾਂ ਉਹਨਾਂ ਨੂੰ ਕਦੇ ਦੇਖਿਆ ਹੀ ਨਹੀਂ ਇਹ ਪਿੰਡ ਆਉਂਦੇ ਹੋਏ। ਜਿੰਨੀ ਵਾਰੀ ਵੀ ਉਹਨਾਂ ਨੂੰ ਕੋਈ ਗੁਹਾਰ ਲਾਈ ਹੈ, ਮੈਂ 20 ਗੱਲੀ ਉਹਨਾਂ ਦੇ ਦਫ਼ਤਰ ਗਿਆ, ਕਮੇਟੀ ਦਫ਼ਤਰ ਜੀਰਕਪੁਰ, ਪਾਈਪ ਲਾਈਨ ਲਈ ਹਨੀ, ਆਹ ਨਾਲਿਆਂ ਦਾ ਬੁਰਾ ਹਾਲ ਹੈ ਵੀ ਸਾਡੇ ਪਾਈਪ ਪਾਏ ਜਾਣ। ਉਹਨਾਂ ਕੋਲ ਜਾਓ, ਇੱਕ ਹੀ ਗੱਲ ਕਹਿਣਗੇ, ਮੈਂ ਪਰਸੋਂ ਨੂੰ ਮਸ਼ੀਨ ਆ ਜਾਏਗੀ, ਪਾਈਪ ਆ ਜਾਣਗੇ, ਕੰਮ ਸ਼ੁਰੂ ਹੋ ਜਾਏਗਾ।
ਹੂੰ
ਸਾਨੂੰ ਉਹ ਪਰਸੋਂ ਨਹੀਂ ਆਈ ਹੈਗੀ, ਤਕਰੀਬਨ 2.5 ਸਾਲ ਦਾ ਸਮਾਂ ਲੰਘ ਗਿਆ, 2.5 ਤੋਂ 3 ਹੀ ਮੰਨ ਲਓ ਤੁਸੀਂ, ਨਾ ਤਾਂ ਉਰੇ ਮਸ਼ੀਨ ਆਈ ਹੈ, ਨਾ ਕੋਈ ਪਾਈਪ ਆਇਆ।
ਹੂੰ ਅੱਛਾ, ਕੋਈ ਹਲਕਾ ਵਿਧਾਇਕ ਜਾਂ ਕੋਈ ਪ੍ਰਸ਼ਾਸਨ ਕੰਮ ਕਰ ਰਿਹਾ?
ਬਿਲਕੁਲ ਹੀ ਨਹੀਂ, ਬਿਲਕੁਲ ਨਹੀਂ। ਅੱਜ ਰੰਧਾਵਾ ਸਾਹਿਬ ਆਏ ਸੀਗੇ ਤੇ ਜਦ ਨੂੰ ਸਾਨੂੰ ਪਤਾ ਲੱਗਿਆ ਵੀ ਆਏ ਨੇ MLA ਸਾਹਿਬ ਨਹੀਂ, ਜਦ ਨੂੰ ਅਸੀਂ ਗਏ ਇੰਨੇ ਨੂੰ ਕਹਿੰਦੇ ਵੀ MLA ਸਾਹਿਬ ਤਾਂ ਚਲੇ ਵੀ ਗਏ।
ਹੂੰ
ਇੱਕ JCB machine ਦੇ ਗਏ, ਉਹ ਅੱਧਾ ਘੰਟਾ ਲਾਇਆ, ਉਹ ਤੋਂ ਨਹੀਂ, ਉਹ ਤੋਂ ਕੰਮ ਹੋਇਆ ਮਸ਼ੀਨ ਤੋਂ ਨਹੀਂ।
ਹੂੰ
ਡਰੇਨ ਦਾ ਇੰਨਾ ਮਾੜਾ ਹਾਲ ਹੈ ਵੀ ਉਹ JCB ਦੇ ਵੱਸ ਦਾ ਹੈ ਹੀ ਨਹੀਂ।
ਹੂੰ ਹੂੰ
ਉੱਥੇ ਬੜੀ ਪੋਪਲਾਈਨ ਮਸ਼ੀਨ ਚਾਹੀਦੀ ਹੈ, ਤਾਂ ਜਾ ਕੇ ਪਾਣੀ ਸਾਡਾ ਕੋਈ ਨਿਕਲਦਾ ਹੋਏਗਾ, ਤਾਂ ਸਾਡੇ ਪਿੰਡ ਨੂੰ ਕੋਈ ਥੋੜ੍ਹੀ ਬਹੁਤੀ ਰਾਹਤ ਮਿਲ ਸਕਦੀ ਹੈ।
ਹੂੰ ਹੂੰ ਜੀ
ਅਦਰਵਾਈਜ਼ ਤਾਂ ਹਾਲਾਤ ਗੰਭੀਰ ਹੀ ਨੇ ਬਹੁਤੇ ਜ਼ਿਆਦਾ।
ਜੀ ਜੀ।
ਰੁਕ ਜਾ, ਰੁਕ ਜਾ।
ਸਾਡੇ ਨਾਲ ਕੋਈ ਹੋਰ ਉਹ ਵੀ, ਤੁਸੀਂ ਇੱਥੇ ਅੰਦਰ ਰਹਿੰਦੇ ਹੋ, ਹੋਰ ਕਿੰਨੇ ਪਰਿਵਾਰ ਨੇ? ਤੁਸੀਂ ਪਾਣੀ ਚੋਂ ਨਿਕਲ ਕੇ ਆ ਰਹੇ ਹੋ, ਹੋਰ ਵੀ ਤੁਹਾਡੇ ਉਹ ਅਸੀਂ ਦੇਖ ਰਹੇ ਹਾਂ ਕੋਈ ਸਾਥੀ।
मैं नहीं ਲੈਣਾ, ਮੈਂ ਨਹੀਂ ਲੈਣਾ ਨੇ ਆਪ ਹੀ। ਮੈਂ ਤਾਂ ਡੇਰਾ ਬੱਸੀ ਦਾ
ਅੱਛਾ ਅੱਛਾ, ਤੇ ਇੱਥੇ ਕੀ ਕੰਮ ਕਰਨ ਆਏ ਸੀ ਜਾਂ ਕੀ ਤੁਸੀਂ ਮਸ਼ੀਨ ਤੇ ਕੀ ਕਰਨ ਕੀ ਇੱਥੇ?
ਨਾ ਕੰਮ ਕਰਾਂ ਮੈਂ ਤਾਂ ਸਟੈਟੀ ਸਟੈਟੀ ਹਾਂ।
ਅੱਛਾ, ਕੰਮ ਕਰਦੇ ਹੋ। ਹੂੰ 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 ਹੂੰ। ਤੇ ਜਿਹੜੇ ਇਹ ਨਾਲ ਆ ਰਹੇ ਨੇ, ਇਹ ਵੀ ਤੁਹਾਡੇ ਨਾਲ ਨੇ ਜਾਂ ਇਹ ਪਿੰਡ ਦੇ ਨੇ?
ਨਾ ਨਾ, ਇਹ ਤਾਂ ਪਿੰਡਾਂ ਕੇ, ਇਹ ਤਾਂ ਪਿੰਡਾਂ ਕੇ।
ਹੂੰ ਹੂੰ। ਕਿੰਨਾ ਕਿੰਨਾ ਪਾਣੀ ਅੰਦਰ? ਤੁਸੀਂ ਇੱਥੋਂ ਆਏ ਹੋ?
ਇਹ ਵਾਲੀ ਦੇ ਲਈ ਗੱਡਾ ਗੱਡਾ।
ਹੂੰ
ਉਹੀ 4 ਫੁੱਟ ਪਾਣੀ ਹੈਗਾ ਜੀ, 4-5 ਫੁੱਟ ਪਾਣੀ।
ਉਰੇ ਤਾਂ ਅੱਗੇ ਤਾਂ 10-10 ਫੁੱਟ ਹੈ।
ਹੂੰ।
ਇਹ ਹੋ ਸਕਦਾ ਇਹ ਰਾਤ ਨੂੰ ਪਾਣੀ ਜਾਂ ਕੱਲ ਤੱਕ ਹੋਰ ਵੀ ਵੱਧ ਸਕਦਾ ਹੈ। ਮਤਲਬ ਇਹ
ਮਤਲਬ ਬਾਰਿਸ਼ ਅੱਜ ਨਹੀਂ ਹੋਈ, ਇਸ ਕਰਕੇ ਘਟ ਗਿਆ।
ਨਹੀਂ ਨਹੀਂ ਨਹੀਂ, ਬਾਰਿਸ਼ ਤਾਂ ਚਲੋ ਜਿਹੜੀ ਕੱਲ ਹੋਈ ਆ ਉਹੀ ਪਾਣੀ ਇਹ ਬਹੁਤ ਜ਼ਿਆਦਾ ਹੈ।
ਹਾਂ।
ਅਦਰਵਾਈਜ਼ ਦੱਸ ਰਹੇ ਨੇ ਵੀ ਰਾਤ ਨੂੰ ਬਰਸਾਤ ਫੇਰ ਹੋ ਸਕਦੀ ਹੈ, ਵੀ ਹੋ ਸਕਦਾ ਇਹ ਕੱਲ ਤੱਕ ਹੋਰ ਵੱਧ ਵੀ ਜਾਵੇ ਇਹ ਪਾਣੀ, ਜਾਂ ਰਾਤ ਨੂੰ ਵੱਧ ਜਾਵੇ ਜਾਂ ਕੱਲ ਸਵੇਰੇ ਲਾ ਲਓ, ਹਨੀ।
ਹੂੰ ਹੂੰ ਹੂੰ।
ਮਤਲਬ ਜਦ ਤੱਕ ਇਹ ਸਫਾਈ ਨਹੀਂ ਹੁੰਦੀ ਤਾਂ ਹਾਲ ਮੰਦਾ ਹੀ ਹੈ।
ਹੁਣ ਦਾਣਾ ਵੀ ਹੈ ਲਈ, ਹੁਣ ਦਾਣਾ ਵੀ ਹੈ ਲਈ।
ਤੇ ਇਹਦਾ ਕੋਈ ਡਰੇਨੇਜ ਦਾ ਕੋਈ ਪੁਆਇੰਟ ਨਹੀਂ ਹੈ? ਤੁਸੀਂ ਕਹਿ ਰਹੇ ਹੋ ਕਿ ਪਾਈਪਾਂ ਦੀ ਤੁਸੀਂ ਗੁਹਾਰ ਲਈ, ਤੇ ਇੱਥੋਂ ਦੀ ਤਾਂ ਡਿਵੈਲਪਮੈਂਟ ਬਹੁਤ ਹੋ ਰਹੀ ਹੈ, ਸੁਣਿਆ ਵੀ
ਹਾਂ, ਇਹ ਪਾਈਪਾਂ
ਦੱਸੋ ਮੈਨੂੰ ਕਿਆ ਮਿਲੇਗਾ?
ਇੱਥੋਂ ਦੀ ਤਾਂ ਸੜਕ ਵੀ ਨਿਕਲਣੀ ਹੈ।
ਤੁਸੀਂ ਜਿੱਥੇ ਖੜੇ ਹੋ ਇਹ ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ, ਇੱਕ ਮੋਹਾਲੀ ਜ਼ਿਲ੍ਹਾ ਆਪਣਾ ਹਨੀ ਮੰਨਿਆ ਹੋਇਆ ਜ਼ਿਲ੍ਹਾ ਹੈ।
ਪੈਸੇ ਮਿਲਦੇ ਨੇ। ਆਹ।
ਤੁਹਾਨੂੰ ਲੱਗਦਾ ਵੀ ਇਹ ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈਗਾ ਜੀ?
ਇੱਕ ਐਂ ਲੱਗਦਾ ਇਹ ਪਿੰਡ ਵੜਦੇ ਹੀ ਇੱਦਾਂ ਲੱਗਦਾ ਸਾਨੂੰ ਕभी ਕਿਤੇ ਬੈਕਵਰਡ ਏਰੀਏ 'ਚ ਆ ਗਏ ਹਾਂ।
ਹੂੰ
ਇੱਕ ਚੰਡੀਗੜ੍ਹ ਦੇ ਨੇੜੇ ਲੱਗਦੇ ਪਿੰਡਾਂ ਦਾ ਆਹ ਹਾਲ ਹੈ, ਤਾਂ ਤੁਸੀਂ ਸੋਚੋ ਜਿਹੜੇ ਬੈਕਵਰਡ ਏਰੀਏ ਨੇ ਉਹਨਾਂ ਦਾ ਕੀ, ਉਹ ਵੀ ਪਿੰਡ ਸਾਤੇ ਤੋਂ ਬੱਤਰ ਨੇ ਜੀ।
ਹੂੰ
ਇਹ ਤਾਂ ਤੁਸੀਂ ਪਾਣੀ ਦੇਖ ਰਹੇ ਹੋ ਭਰਿਆ ਹੋਇਆ, ਅਦਰਵਾਈਜ਼ ਇਹ ਸੜਕ 'ਚ ਤੁਹਾਨੂੰ 1.5-1.5 ਫੁੱਟ ਡੂੰਘੇ ਟੋਏ ਨੇ।
ਹੂੰ ਹੂੰ
ਇਹ ਤਾਂ ਪਾਣੀ ਕਰਕੇ ਹਲੇ ਦਿਖ ਨਹੀਂ ਰਿਹਾ ਹੈਗਾ, 1.5 ਫੁੱਟ ਟੋਆ, 2 ਫੁੱਟ ਦੇ ਡੂੰਘੇ ਟੋਏ ਨੇ ਇੱਥੇ ਸੜਕਾਂ ਦੇ।
ਹੂੰ
ਆਹ ਹਾਲ ਤੁਸੀਂ ਸੜਕ ਦਾ ਤੁਹਾਡੇ ਸਾਹਮਣੇ।
ਅੱਛਾ, ਕੋਈ ਜਾਣਕਾਰੀ ਹੈ ਕਿ ਜਿਹੜੇ ਇਹ ਇੱਥੇ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਇੱਥੇ ਜਿਨ੍ਹਾਂ ਦੇ ਘਰ ਡੁੱਬੇ ਨੇ ਉਹ ਗਰੀਬ ਲੋਕ ਨੇ, ਕੋਈ ਬਿਮਾਰ ਜਾਂ ਕੋਈ ਹੋਰ ਕਿਸੇ ਨੂੰ ਕੋਈ ਦਵਾਈ ਬੂਟੀ ਦੀ ਵੀ ਜ਼ਰੂਰਤ ਪੈਂਦੀ ਹੋਣੀ?
ਬਿਲਕੁਲ ਪੈਂਦੀ ਹੈ ਜੀ, ਬਿਲਕੁਲ ਹੈ ਨਹੀਂ। ਉਹ ਕਿੱਦਾਂ ਆਉਣਗੇ ਤੁਸੀਂ ਦੇਖ ਲਓ, ਜਾ ਸਕਦੇ ਆ ਨਾ ਤਾਂ ਉਹ ਦਵਾਈ ਲੈ ਸਕਦੇ ਆ, ਹਨੀ ਜਾ ਹੀ ਨਹੀਂ ਸਕਦਾ ਬੰਦਾ ਕਿਸੇ ਪਾਸੇ।
ਹੂੰ
ਜਿੱਥੇ ਤੇ ਤੁਸੀਂ ਦੇਖ ਰਹੇ ਹੋ ਉੱਥੇ ਸਿਰਫ 5 ਫੁੱਟ ਦਾ ਰਸਤਾ ਹੈ, ਸਿਰਫ 5 ਜਾਂ 6 ਫੁੱਟ ਦਾ ਰਸਤਾ ਹੈ ਉੱਧਰ।
ਹੂੰ ਕੈਮਰਾ ਦੇ। ਹੂੰ ਹੂੰ ਹੂੰ
ਅਦਰਵਾਈਜ਼ ਜੇ ਉਹ ਪੈਦਲ ਵੀ ਆਉਂਦੇ ਨੇ ਤਾਂ ਉਹ ਇਹ ਨਹੀਂ ਪਤਾ ਕਿ ਕਿੱਧਰ ਪੈਰ ਸਲਿੱਪ ਹੋ ਜਾਵੇ ਉਹਨਾਂ ਦਾ, ਪਾਣੀ ਇੰਨਾ ਜ਼ਿਆਦਾ ਭਰਿਆ ਹੋਇਆ।
ਹੂੰ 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 ਜੀ, ਅਪੀਲ ਕੀ ਹੈ ਫਿਰ ਤੁਹਾਡੀ ਹੁਣ ਪ੍ਰਸ਼ਾਸਨ ਨੂੰ?
ਜੇ ਅਪੀਲ ਤਾਂ ਸਰ ਕਿਆ ਅਪੀਲ ਤਾਂ ਇਹੀ ਕਹਿ ਸਕਦੇ ਹਾਂ ਨਹੀਂ, ਉਰੇ ਮਸ਼ੀਨ ਲੱਗੇ, ਪੋਪਲਾਈਨ ਆ ਕੇ ਹੈ ਨੀ ਇਹਦੀ ਸਫਾਈ ਕਰੇ ਤੇ ਵੱਧ ਤੋਂ ਵੱਧ ਇਹਨੂੰ ਖੋਦ ਕੇ ਪਾਣੀ ਅੱਗੇ ਘੱਗਰ 'ਚ ਗਿਰਦਾ ਹੋ ਜਾਵੇ ਤਾਂ ਕਿ ਇਹ ਪਾਣੀ ਨਿਕਲ ਜਾਵੇ।
ਹੂੰ ਹੂੰ ਹੂੰ
ਅਪੀਲ ਤਾਂ ਇਹੀ ਹੈ ਨਹੀਂ ਪ੍ਰਸ਼ਾਸਨ ਮੂਹਰੇ, ਹੋਰ ਤਾਂ ਅਪੀਲ ਕਿਆ, ਹੱਥ ਜੋੜ ਕੇ ਅਪੀਲ ਹੀ ਕਰ ਸਕਦੇ ਹਾਂ ਅਸੀਂ, ਹੋਰ ਕਰ ਤਾਂ ਕੁਝ ਨਹੀਂ ਸਕਦੇ ਜੀ।
ਜੀ, ਠੀਕ ਠੀਕ।
ਹੁਣ MLA ਸਾਹਿਬ ਆਏ ਆ, ਨਾ ਤਾਂ ਗੱਲ ਕਰਕੇ ਗਏ ਆ ਪੂਰੀ, ਨਾ ਕੋਈ ਗੱਲ ਨਾ ਬਾਤ, ਤੁਹਾਡੇ ਸਾਹਮਣੇ ਹੀ ਨੇ ਹਾਲਾਤ, ਦੇਖੋ ਗੱਡੀਆਂ ਫਸੀਆਂ ਨੇ, ਹਨੀ ਕੋਈ ਹਾਲ ਨਹੀਂ ਹੈ।
ਹੂੰ ਹੂੰ ਠੀਕ। ਹੂੰ ਜੀ, ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦੇ ਲੋਕ ਇਹ ਜ਼ਰੂਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਘੱਗਰ ਦਰਿਆ ਦੀ ਮਾਰ ਇਹਨਾਂ ਦੇ ਪਿੰਡ ਨੂੰ ਹਰ ਸਾਲ ਪੈਂਦੀ ਹੈ ਤੇ ਇੱਥੇ ਕੋਈ ਕੰਕਰੀਟ ਕੰਮ ਹੋਵੇ। ਇਹ ਲਗਾਤਾਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਨਿਕਾਸੀ ਦੇ ਲਈ ਲਗਾਤਾਰ ਇਹ ਇੱਥੋਂ ਦੇ MC ਜੋ ਹਨ ਉਸ ਨੂੰ ਵੀ ਅਪੀਲ ਕਰ ਚੁੱਕੇ ਸਨ ਕਿ ਪਾਈਪਾਂ ਸਮੇਂ ਸਿਰ ਪਵਾ ਦਿੱਤੀਆਂ ਜਾਣ ਤਾਂ ਜੋ ਬਾਰਿਸ਼ਾਂ ਦਾ ਪਾਣੀ ਆਉਂਦਾ ਜਾਂ ਦਰਿਆ 'ਚੋਂ ਜੋ ਪਾਣੀ ਮਾਰ ਮਾਰਦਾ ਤਾਂ ਉਸ ਦੇ ਨਾਲ ਪਿੰਡ ਦਾ ਨੁਕਸਾਨ ਨਾ ਹੋਵੇ। ਤਾਂ ਹੁਣ ਇਹ ਅਪੀਲ ਵੀ ਕਰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਅੱਜ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਇੱਥੋਂ ਦੇ ਵਿਧਾਇਕ ਰੰਧਾਵਾ ਜ਼ਰੂਰ ਆਏ, ਪਰ ਉਹ ਇਹ ਅਪੀਲ ਕਰਦੇ ਨੇ ਕਿ ਇਸ ਪਿੰਡ ਦੀ ਸਮੱਸਿਆ ਨੂੰ ਵੀ ਜਲਦ ਤੋਂ ਜਲਦ ਦੂਰ ਕੀਤਾ ਜਾਵੇ, ਕਿਉਂਕਿ ਕੁਝ ਲੋਕ ਜੋ ਹਨ ਹਲੇ ਵੀ ਪਿੰਡ ਦੇ ਪਾਣੀ ਦੇ ਵਿੱਚ ਤੇ ਬਿਨਾਂ ਬਿਜਲੀ ਤੋਂ ਰਹਿਣ ਦੇ ਲਈ ਮਜਬੂਰ ਨੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਅਨਿਲ ਦੇ ਨਾਲ jagbani ਲਈ ਵਰੁਣ ਭੱਟ।